ਅੱਜ ਲੁਧਿਆਣਾ ਡੀਸੀ ਆਫਿਸ ਦੇ ਬਾਹਰ ਆਸ਼ਾ ਵਰਕਰਾਂ ਨੇ ਧਰਨਾ ਲਾਇਆ ਅਤੇ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਕਿ ਸਾਡੀਆਂ ਚਾਰ ਮਹੀਨੇ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਜੇਕਰ ਇਹ ਤਨਖਾਹਾਂ ਸਾਡੀ ਕੁਝ ਸਮੇਂ ਵਿੱਚ ਨਾ ਮਿਲੀਆਂ ਤਾਂ ਅਸੀਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਅਤੇ ਕਾਲੀ ਦੀਵਾਲੀ ਮਨਾਵਾਂਗੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਸ਼ਾ ਸ਼ੋਸ਼ਣ ਬੰਦ ਕਰੋ, ਆਸ਼ਾ ਸ਼ੋਸ਼ਣ ਬੰਦ ਕਰੋ, ਆਸ਼ਾ ਸ਼ੋਸ਼ਣ ਬੰਦ ਕਰੋ, ਆਸ਼ਾ ਸ਼ੋਸ਼ਣ ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ।
ਮੇਰਾ ਨਾਮ ਕਮਲਜੀਤ ਕੌਰ, ਜ਼ਿਲ੍ਹਾ ਪ੍ਰਧਾਨ। ਸਾਡੀਆਂ ਜਿਹੜੀਆਂ ਤਨਖਾਹਾਂ ਚਾਰ ਚਾਰ ਮਹੀਨੇ ਤੋਂ ਰੁਕੀਆਂ ਹੋਈਆਂ ਨੇ ਜ਼ਿਲ੍ਹੇ ਲੁਧਿਆਣੇ ਦੀਆਂ, ਤੇ ਜਿਹੜਾ ਨਿਗੂਣੇ ਜਾਂ ਭੱਤਿਆਂ ਤੇ ਅਸੀਂ ਕੰਮ ਕਰਦੇ ਹਾਂ, ਉਹ ਵੀ ਸਾਡਾ ਪੰਜਾਬ ਸਰਕਾਰ ਜਿਹੜਾ ਉਹ ਨਹੀਂ ਪਾ ਰਹੀ ਟਾਈਮ ਨਾਲ। ਤੇ ਚਾਰ ਮਹੀਨੇ ਹੋ ਗਏ, ਸਾਡੀਆਂ ਕੁੜੀਆਂ ਇੰਨੀਆਂ ਮਤਲਬ ਪਰੇਸ਼ਾਨ ਹੋਈਆਂ ਹੋਈਆਂ। ਮਹੀਨੇ ਦੀ ਮਹੀਨੇ ਜਿਹੜੀ ਤਨਖਾਹ, ਚੌਵੀ ਘੰਟੇ ਅਸੀਂ ਔਨ ਡਿਊਟੀ ਰਹਿੰਦੇ ਹਾਂ, ਕੰਮ ਸਾਡਾ ਚੌਵੀ ਘੰਟੇ ਕਰਨਾ, ਤੇ ਤਨਖਾਹ ਸਾਡੀ ਬਿਲਕੁਲ ਵੀ ਹੁਣ ਚਾਰ ਮਹੀਨੇ ਤੋਂ ਆ ਨਹੀਂ ਰਹੀ। ਚਾਰ ਮਹੀਨੇ ਅਸੀਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਾਂ, ਤੇ ਇਸੇ ਕਰਕੇ ਸਾਡੀਆਂ ਸਾਰੀਆਂ ਆਸ਼ਾ ਵਰਕਰ ਭੈਣਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਹੈ ਕਿ ਧਰਨਾ ਦ- ਮਜਬੂਰਨ ਸਾਨੂੰ ਇਹ ਧਰਨਾ ਦੇਣਾ ਪਿਆ ਰਿਹਾ। ਜਿਹੜੀ ਤਨਖਾਹ ਆ, ਇਹ ਸਾਡੀ ਜਲਦ ਤੋਂ ਜਲਦ, ਜੇ ਦਸ ਤਰੀਕ ਤੱਕ ਸਾਡੀ ਅੱਜ ਕੱਲ੍ਹ ਦੇ ਵਿੱਚ ਤਨਖਾਹ ਨਾ ਆਈ ਤੇ ਫਿਰ ਅਸੀਂ ਜਿਹੜਾ ਆਪਣਾ ਜਿਹੜਾ ਕੰਮ ਆ, ਉਹ ਬਿਲਕੁਲ ਹੀ ਅਸੀਂ ਬਾਈਕਾਟ ਕਰਾਂਗੇ। ਜਿਹੜੀ ਸਾਡੀ ਦੀਵਾਲੀ ਆ, ਉਹ ਅਸੀਂ ਕਾਲੀ ਨ- ਦੀਵਾਲੀ ਜਿਹੜੀ ਆ ਉਹ ਮਨਾਵਾਂਗੇ, ਮਨ- ਮਨਾਉਣ ਤੇ ਮਜਬੂਰ ਹੋਵਾਂਗੇ, ਕਿਉਂਕਿ ਪੰਜਾਬ ਸਰਕਾਰ ਵੈਸੇ ਤਾਂ ਕਹਿ ਰਹੀ ਆ ਕਿ ਅਸੀਂ ਸਾਰੀਆਂ ਨੌਕਰੀਆਂ ਦੇ ਰਹੀ ਆ, ਸਾਰਾ ਕੁਝ, ਜਿਹੜੇ ਨੌਕਰੀ ਕਰ ਰਹੇ ਆ ਉਹਨਾਂ ਦਾ ਤਨਖਾਹਾਂ ਦਾ ਬਿਲਕੁਲ ਵੀ ਪ੍ਰਬੰਧ ਨਹੀਂ ਕਰਦੀ। ਮੁਲਾਜ਼ਮ ਸਾਰੇ ਭਟਕਦੇ ਫਿਰਦੇ ਆ, ਕਿਸੇ ਨੂੰ ਮਤਲਬ ਤਨਖਾਹ ਦਾ ਕੋਈ ਪਤਾ ਨਹੀਂ ਹੈ ਕਦੋਂ ਕਿਹਦੀ ਤਨਖਾਹ ਆਉਣੀ ਹੈ, ਕਦੇ ਕਿਹਦੀ ਤਨਖਾਹ ਆਉਣੀ ਹੈ। ਚਾਰ ਚਾਰ ਮਹੀਨੇ ਹੋ ਗਏ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਇਸ ਸਰਕਾਰ ਤੋਂ। ਸਰਕਾਰ ਨੇ ਸਾਨੂੰ ਬਿਲਕੁਲ ਹੀ ਕੱਚੇ ਚ ਲਾ ਕੇ ਰੱਖਿਆ ਹੋਇਆ।
ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਅਗਲੀ ਰਣਨੀਤੀ ਜੇ ਇਹ ਸਾਡੀ ਅਗਰ ਸਾਡੀ ਅੱਜ ਕੱਲ੍ਹ ਦੇ ਤਨਖਾਹ ਨਾ ਪੈਂਦੀ ਪਈ ਤੇ ਅਸੀਂ ਜਿਹੜਾ ਕੰਮ ਆ- ਕੰਮਾਂ ਦਾ, ਸਾਰੇ ਕੰਮਾਂ ਦਾ ਬਾਈਕਾਟ ਕਰਾਂਗੇ। ਬਿਲਕੁਲ ਵੀ ਸਾਡੀ ਕੋਈ ਵਰਕਰ ਕੰਮ ਜਿਹੜਾ ਕੰਮ ਨਹੀਂ ਕਰੂਗੀ, ਤੇ ਜਿਹੜੇ ਰੋਸ ਪ੍ਰਦਰਸ਼ਨ ਆ, ਉਹ ਧਰਨੇ ਜਿਹੜੇ ਮੁਜ਼ਾਹਰੇ ਜ਼ਿਆਦਾ ਵੱਧ ਜਾਣਗੇ।
ਇੰਨੀ ਦੇਰ ਹੋ ਗਈ ਇੱਥੇ ਬੈਠੇ, ਕੋਈ ਸੁਣਵਾਈ ਕਰਨ ਲਈ ਬਾਹਰ ਆਇਆ?
ਸਾਡੀ ਹਜੇ ਕੋਈ ਸੁਣਵਾਈ ਕਰਨ ਲਈ ਬਾਹਰ ਨਹੀਂ ਆਇਆ। ਸਾਨੂੰ ਅੰਦਰ ਬੁਲਾਇਆ ਗਿਆ ਸੀ ਮੈਡਮ ਵੱਲੋਂ, ਉਹ ਸਾਨੂੰ ਭਰੋਸਾ ਦੇ ਰਹੇ ਆ, ਕੋਈ ਗੱਲ ਨਹੀਂ, ਅਸੀਂ ਉਹਨਾਂ ਨਾਲ ਗੱਲ ਕਰਦੇ, ਅਸੀਂ ਉਹਨਾਂ ਦੀ ਗੱਲ ਨਾਲ ਵੀ ਸਹਿਮਤ ਆ। ਉਹ ਆਂਦੇ ਆ ਤੇ ਸਾਡੇ ਕੋਲ ਜਿਹੜਾ ਮੰਗ ਪੱਤਰ ਅਸੀਂ ਉਹਨਾਂ ਨੂੰ ਦੇਵਾਂਗੇ, ਤੇ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ ਕਿ ਤੁਸੀਂ ਇੱਕ ਵਾਰੀ ਸਾਡਾ ਜਿਹੜਾ ਮੰਗ ਪੱਤਰ ਆ ਉਹ ਬਾਹਰ ਆ ਕੇ ਲਓ।
ਤੁਸੀਂ ਆਪਣੇ ਤੋਂ ਸੀਨੀਅਰ ਅਫਸਰਾਂ ਨਾਲ ਗੱਲਬਾਤ ਕੀਤੀ ਇਸ ਮੁੱਦੇ?
ਅਸੀਂ ਸਾਰੇ ਸੀਨੀਅਰ ਅਫਸਰਾਂ ਨਾਲ, ਐਸਐਮਓ ਮੈਡਮ ਨਾਲ, ਸਿਵਲ ਸਰਜਨਾਂ ਨਾਲ ਅਸੀਂ ਜਾ ਕੇ ਸਾਰੇ ਕਿਤੇ ਗੱਲਬਾਤ ਕੀਤੀ ਆ। ਅਸੀਂ ਚੰਡੀਗੜ੍ਹ ਤੱਕ ਮੀਟਿੰਗਾਂ ਵੀ ਕੀਤੀਆਂ ਨੇ, ਪਰ ਇਹਦੇ ਵਿੱਚ ਜਿਹੜੀ ਸਾਡੀ ਤਨਖਾਹ ਦਾ ਕੋਈ ਵੀ ਮੁੱਦਾ ਨਹੀਂ ਚੁੱਕਿਆ ਉਹਨਾਂ ਨੇ। ਮੁੱਦਾ- ਹਜੇ ਤੱਕ ਸਾਡੀ ਤਨਖਾਹ ਨਹੀਂ, ਚਾਰ ਚਾਰ ਮਹੀਨੇ ਤੋਂ ਤਨਖਾਹ। ਦੇਖੋ, ਜੇ ਕਿਸੇ ਦੀ ਤਨਖਾਹ ਨਹੀਂ ਆਊਗੀ, ਕੰਮ ਕਰਦਾ ਬੰਦਾ ਤੇ ਕੀ ਕੀ ਗੁਜ਼ਾਰਾ ਕਿੱਥੋਂ ਹੋਊਗਾ ਉਹਦਾ?
ਤਨਖਾਹ ਦੇ ਨਾਲ ਹੀ ਸਾਰਿਆਂ ਦਾ ਗੁਜ਼ਾਰਾ ਹੁੰਦਾ ਆ। ਇਸ ਕਰਕੇ ਸਾਡੇ ਹੁਣ ਬੱਚੇ ਵੀ ਆ, ਅਸੀਂ ਕੰਮ ਜਿਹੜਾ ਹੈਗਾ ਘਰਾਂ ਦਾ ਸਾਰਾ ਮਤਲਬ ਖਰਚਾ ਆਪਣੇ ਸਿਰ ਤੋਂ ਜਿਹੜਾ ਕਰਨਾ ਹੈ। ਕਈ ਕੁੜੀਆਂ ਇਦਾਂ ਦੀਆਂ ਕਿਰਾਇਆਂ ਤੇ ਬੈਠੀਆਂ, ਕਈਆਂ ਦੇ ਹਸਬੈਂਡ ਨਹੀਂ ਹੈਗੇ ਤੇ ਸਾਰਿਆਂ ਮਤਲਬ ਹੈਗਾ ਆ, ਉਹ ਬੜੀਆਂ ਪਰੇਸ਼ਾਨ ਨੇ। ਇਸ ਕਰਕੇ ਅਸੀਂ ਇਹ ਧਰਨੇ ਨੂੰ ਜਿਹੜਾ ਲਾਉਣ ਲਈ ਮਜਬੂਰ ਹੋਏ ਆ।
ਵੈਸੇ ਆਸ਼ਾ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਪਰ ਰੀੜ੍ਹ ਦੀ ਹੱਡੀ ਤੋਂ ਬਿਨਾਂ ਤੁਹਾਨੂੰ ਵੀ ਪਤਾ ਵੀ ਕੋਈ ਕੰਮ ਨਹੀਂ ਹੁੰਦਾ ਹੈਗਾ। ਪਰ ਸਰਕਾਰ ਬਿਲਕੁਲ ਵੀ ਨਹੀਂ ਸੋਚ ਰਹੀ ਵੀ ਰੀੜ੍ਹ ਦੀ ਹੱਡੀ ਬਿਨਾਂ ਸਾਡਾ ਕੰਮ ਕਿਵੇਂ ਚੱਲਣਾ। ਜੇ ਹੁਣ ਇਸ ਤਰ੍ਹਾਂ ਹੀ ਸਾਡੇ ਨਾਲ ਹੁੰਦਾ ਰਿਹਾ ਤਾਂ ਅਸੀਂ ਇਹ ਧਰਨੇ ਮੁਜ਼ਾਹਰੇ ਅੱਗੇ ਕਰਨ ਵਾਸਤੇ ਮਜਬੂਰ ਹੋ ਜਾਂਗੇ। ਫਿਰ ਇਹ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਦੀ ਹੋਊਗੀ, ਕਿਉਂਕਿ ਆਸ਼ਾ ਤੋਂ ਬਿਨਾਂ ਉਹਨਾਂ ਨੂੰ ਵੀ ਪਤਾ ਵੀ ਕੀ ਹੋ ਰਿਹਾ।
ਜਿਹੜੀ ਆਸ਼ਾ ਵਰਕਰ ਦੀ ਜਿਹੜੀ ਜੋਬਸ ਹੁੰਦੀਆਂ, ਉਹ ਪਹਿਲਾਂ ਹੀ ਫਿਜ਼ੀਕਲ ਹੈਂਡੀਕੈਪਸ ਨੂੰ ਜਾਂ ਫਿਰ ਵਿਡੋਜ਼ ਵਗੈਰਾ ਨੂੰ ਦਿੱਤੀਆਂ ਜਾਂਦੀਆਂ, ਪਰ ਜੇ ਉਹਨਾਂ ਦੀ ਤਨਖਾਹਾਂ ਨਹੀਂ ਮਿਲਣਗੀਆਂ, ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ? ਚਾਰ ਮਹੀਨੇ ਤੋਂ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਇਹੀ ਸਰ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ।
ਇਸੇ ਕਰਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਖੋ ਮੈਡਮ ਨੇ ਇਹਨਾਂ ਵੱਲ ਦੇਖੋ, ਇਹ ਕੰਮ ਕਰਦੇ ਨੇ ਤੇ ਇਹਨਾਂ ਦੇ ਚਾਰ ਮਹੀਨੇ ਤੋਂ ਤਨਖਾਹ ਨਹੀਂ ਆਊਗੀ ਤੇ ਇਹ ਕਿਵੇਂ ਆਪਣਾ ਗੁਜ਼ਾਰਾ ਜਿਹੜਾ ਉਹ ਕਰਨਗੇ।
ਕੀ ਨਾਮ ਹੈ ਮੈਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਹਰਪ੍ਰੀਤ ਕੌਰ ਭੱਠਲ, ਦੋਰਾਹਾ ਬਲਾਕ ਦੇ ਵਿੱਚੋਂ ਪ੍ਰਧਾਨ ਆ ਮੈਂ।
ਹਾਂਜੀ,
ਸਾਡੇ ਅਪ੍ਰੈਲ ਮਹੀਨੇ ਤੋਂ ਲੈ ਕੇ ਪੇਮੈਂਟਾਂ ਬ- ਬਿਲਕੁਲ ਬੰਦ ਕੀਤੀਆਂ ਪਈਆਂ ਨੇ, ਕਿਉਂਕਿ ਸਾਰੇ ਮੁਲਾਜ਼ਮਾਂ ਦੀਆਂ ਪੇਮੈਂਟਾਂ ਟਾਈਮ ਨਾਲ ਪੈਂਦੀਆਂ ਨੇ। ਆਸ਼ਾ ਵਰਕਰਾਂ ਦੀਆਂ ਪੇਮੈਂਟਾਂ ਵੱਲ ਪੰਜਾਬ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ। ਜੇਕਰ ਇਸ ਤਰ੍ਹਾਂ ਸਾਡੇ ਨਾਲ ਪੰਜਾਬ ਸਰਕਾਰ ਨਾ ਤਨਖਾਹ ਬੰਦ ਕਰਕੇ, ਇਨਸੈਂਟਿਵ ਰੋਕ ਕੇ ਸਾਡੇ, ਜਾਂ ਸਾਡੇ ਇਨਸੈਂਟਿਵ ਕੱਟੇ ਵੀ ਜਾਂਦੇ ਨੇ ਵਿੱਚ ਸੀ ਐਸ ਸੀਆਂ ਤੇ ਪੀ ਐਸ ਸੀਆਂ ਦੇ ਵਿੱਚ। ਇਸ ਲਈ ਅੱਜ ਸਾਨੂੰ ਮਜਬੂਰ ਇੱਥੇ ਧਰਨਾ ਲਗਾਉਣਾ ਪਿਆ। ਅਗਰ ਪੰਜਾਬ ਸਰਕਾਰ ਨੇ ਸਾਡੀ ਅਣਗਹਿਲੀ ਕੀਤੀ ਤਾਂ ਦੀਵਾਲੀ ਅਸੀਂ ਨਾ ਦੇਖਾਂਗੇ, ਨਾ ਹੀ ਦੇਖਣ ਦੇਵਾਂਗੇ। ਕਾਲੀਆਂ ਝੰਡੀਆਂ ਲੈ ਕੇ ਅਸੀਂ ਸ- ਸੜਕ ਦੇ ਉੱਪਰ ਪ੍ਰਦਰਸ਼ਨ ਕਰਾਂਗੇ।
ਠੀਕ ਹੈ।